ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪੋਸ਼ਣ ਅਤੇ ਟਰੈਕਰ ਦਾ ਤੇ ਪੀਐਮਵਾਈ ਦੇ ਵਿੱਚ ਕੁਝ ਚੇਂਜਸ ਆਏ ਨੇ। ਅੱਜ ਆਪਾਂ ਗੱਲ ਕਰਾਂਗੇ ਪੀਐਮਵਾਈ ਦੇ ਚੇਂਜਸ ਬਾਰੇ। ਪੀਐਮਵਾਈ ਦੇ ਚੇਂਜਸ ਵਿੱਚ ਕੀ ਚੇਂਜਸ ਹੋਇਆ? ਕਾਫੀ ਦਿਨਾਂ ਤੋਂ ਨਾ ਇੱਕ ਵਰਕਰਸ ਨੂੰ ਅਤੇ ਬੈਨੀਫਿਸ਼ਰੀ ਨੂੰ ਇੱਕ ਮੈਸੇਜ ਆ ਰਿਹਾ, ਐਫ ਆਰ ਐਸ ਬਕਾਇਆ ਹੈ ਪੀਐਫਐਮਐਸ। ਮੈਂ ਤੁਹਾਨੂੰ ਮੈਸੇਜ ਦਿਖਾ ਦਿੰਦੀ ਹਾਂ, ਉਹ ਮੈਸੇਜ ਆ ਰਿਹਾ। ਇਹਦੇ ਲਈ ਆਪਾਂ ਨੂੰ ਪੀਐਮਵਾਈ ਦੀ ਇੱਕ ਐਪ download ਕਰਨੀ ਹੈ। ਜਿਵੇਂ ਕਿ ਨਾਰਮਲੀ ਪੋਸ਼ਣ ਟਰੈਕਰ ਦੀ ਜੋ ਐਪ ਆਪਾਂ ਪਲੇ ਸਟੋਰ ਤੋਂ ਐਪ download ਕਰ ਲੈਣਾ, ਪਰ ਜਿਹੜੀ ਪੀਐਮਵਾਈ ਦੀ ਜੋ ਐਪ ਆ ਨਾ, ਪੀਐਮਵਾਈ ਦੀ ਐਪ ਲਈ ਤੁਸੀਂ ਸਭ ਨਾਲ ਕੀ ਕਰਨਾ ਹੈ? ਕ੍ਰੋਮ ਬਟਨ ਖੋਲ੍ਹਣਾ ਹੈ। ਕ੍ਰੋਮ ਬਟਨ ਨੂੰ ਖੋਲ੍ਹਣ ਤੋਂ ਬਾਅਦ ਉਹਦੇ ਵਿੱਚ ਆਪਣਾ ਪੀਐਮਵਾਈ ਦੀ ਵੈਬਸਾਈਟ, ਜਿਹਦੇ ਵਿੱਚ ਆਪਾਂ ਫਾਰਮ ਭਰਦੇ ਹਾਂ, ਇਹ ਹੈ ਵੈਬਸਾਈਟ। ਜੋ ਇਸ ਟਾਈਮ ਤੇ ਆਪਾਂ ਇਸ ਟਾਈਮ ਤੇ ਪੇਜ ਖੜ੍ਹੇ ਹਾਂ, ਇਹ ਵੈਬਸਾਈਟ ਹੈ, ਪਰ ਆਪਾਂ ਇੱਕ ਐਪ download ਕਰਨੀ ਹੈ। ਸਭ ਤੋਂ ਪਹਿਲਾਂ ਤੁਹਾਡੇ ਕੋਲ ਪੀਐਮਵਾਈ ਦੀ ਇਹ ਵੈਬਸਾਈਟ ਖੋਲ੍ਹਣ ਤੋਂ ਬਾਅਦ ਇਹਦੇ 'ਚ ਜੋ ਪੇਜ ਆ ਰਿਹਾ ਨਾ, ਇੱਥੇ ਲਿਖਿਆ ਹੋਇਆ ਮਿਲੇਗਾ ਤੁਹਾਨੂੰ P M M V Y app. P M V Y app ਦਾ ਮਤਲਬ ਹੈ ਕਿ ਐਪ ਤੁਸੀਂ download ਕਰ ਸਕਦੇ ਹੋ। ਕਿਹੜੀ ਐਪ? ਜਿਹੜੀ ਪੀਐਮਵਾਈ ਤੁਸੀਂ ਕੰਮ ਕਰਨਾ। ਉਹ ਅਸੀਂ ਐਪ ਨੂੰ download ਕੀਤਾ ਪੀਐਮਵਾਈ ਐਪ ਨੂੰ ਪ੍ਰੈਸ ਕਰਕੇ। ਉਹ ਗਿਆ download ਐਨੀਵੇ, ਕੁਛ ਐਨੀਵੇ ਦਾ ਮਤਲਬ ਉਹ ਇੱਕ ਸਟੈਪ ਹੈ, download ਕਰ ਲੇਗਾ। Download ਹੋ ਕੇ ਤੁਹਾਡੇ ਕੋਲ ਡਿਟੇਲ ਚੋਂ ਇਹ ਆ ਜਾਏਗੀ। ਪੀਐਮਵਾਈ ਦੀ ਐਪ download ਹੋ ਗਈ। Download ਹੋ ਕੇ ਉਹਨੂੰ install ਕਿਵੇਂ ਕਰਨਾ ਹੈ? ਇਹਦੇ ਲਈ ਤੁਸੀਂ ਸਭ ਦੇ ਉੱਪਰ ਉਹੀ ਤਿੰਨ ਲਾਈਨਾਂ ਤੇ ਜਾਣਾ। ਉੱਪਰ ਉਸ ਤਿੰਨ ਲਾਈਨਾਂ ਵਿੱਚ ਜਾਓਗੇ ਨਾ, ਤੁਹਾਨੂੰ ਤਿੰਨ ਲਾਈਨਸ ਵਿੱਚ ਆਪਸ਼ਨ ਮਿਲੇਗੀ download. Download ਤੇ ਜਾਣਾ, ਜੋ ਤੁਹਾਡੀ ਐਪ download ਸੀ ਉਹ ਇੱਥੇ ਸ਼ੋਅ ਕਰੇਗੀ। ਇਹ ਜਿਵੇਂ ਹੀ download ਹੁੰਦੀ ਹੈ, ਇੱਥੇ ਲਿਖਿਆ ਆ ਜਾਏਗਾ P M Y soft app A P K। ਇਹ ਐਪ download ਹੋ ਗਈ ਹੈ। ਇਹਨੂੰ ਜਿਵੇਂ ਹੀ ਆਪਾਂ ਓਪਨ ਕਰਾਂਗੇ, ਇਹਨੂੰ ਜਿਵੇਂ ਤੁਹਾਡੇ ਕੋਲ ਅਲੱਗ-ਅਲੱਗ ਮੋਬਾਈਲ ਦੇ ਅਲੱਗ-ਅਲੱਗ ਮਾਡਲ ਦੇ ਅਕੋਰਡਿੰਗ ਆਨਸਰ ਆ ਰਿਹਾ, ਆਪਾਂ ਇਹਨੂੰ ਓਪਨ ਵਿਦ ਬਰਾਊਜ਼ਰ ਕਰ ਲੈਂਦੇ ਹਾਂ। ਪੀਐਮਵਾਈ ਜੋ ਐਪ ਹੈ, ਇਹ ਆਪਣੇ ਕੋਲ ਓਪਨ ਹੋ ਕੇ install ਮੰਗ ਰਿਹਾ। ਆਪਾਂ ਇਹਨੂੰ install ਕਰਾਂਗੇ। Install ਹੋਣ ਤੋਂ ਬਾਅਦ ਓਪਨ, ਇਹ ਆਪਣੇ ਕੋਲ ਓਪਨ ਹੋ ਜਾਏਗੀ। ਇਹ ਓਪਨ ਹੋ ਕੇ ਆਪਣੇ ਕੋਲ ਇੱਕ ਆਈਕਨ ਵਾਂਗੂ, ਜਿਵੇਂ ਪੋਸ਼ਣ ਟਰੈਕਰ ਆਈਕਨ ਬਣਦਾ, ਉਸੇ ਤਰ੍ਹਾਂ ਹੀ ਬਣ ਕੇ ਆ ਜਾਏਗੀ। ਨੀਚੇ ਦੇਖੋ ਓਪਨ ਲਿਖਿਆ ਆ ਰਿਹਾ, ਇਹ ਓਪਨ ਬਣ ਕੇ ਹੋ ਗਈ। ਮੈਂ ਤੁਹਾਨੂੰ ਇਹਦਾ ਇੱਕ ਆਈਕਨ ਵੀ ਦਿਖਾ ਦਿੰਦੀ ਹਾਂ। ਆਹ ਦੇਖੋ, ਪੀਐਮਵਾਈ ਦਾ ਇੱਕ ਆਈਕਨ ਬਣ ਕੇ ਆ ਗਿਆ, ਜਿਵੇਂ ਪੋਸ਼ਣ ਟਰੈਕਰ ਦਾ ਨਾ ਉਵੇਂ। ਆਹ ਦੇਖੋ, ਨੀਚੇ ਪੋਸ਼ਣ ਟਰੈਕਰ ਹੈ, ਇਹ ਪੀਐਮਵਾਈ soft ਨਾਮ ਦੀ ਇੱਕ ਐਪ ਬਣ ਕੇ ਆ ਗਈ। ਹੁਣ ਆਪਾਂ ਇਸ ਐਪ ਨੂੰ ਇੱਥੋਂ ਖੋਲਾਂਗੇ। ਇਹਨੂੰ ਜਿਵੇਂ ਹੀ ਓਪਨ ਕਰਾਂਗੇ, ਆਪਣੇ ਕੋਲ ਜੋ ਪੇਜ ਆਏਗਾ ਜੋ ਪੇਜ ਆਏਗਾ ਉਹਦੇ ਵਿੱਚ ਕੁਝ ਇਨਫੋਰਮੇਸ਼ਨ ਅਸੈਸ ਕਰਨ ਲਈ ਪੁੱਛੇਗਾ। ਉਹ ਇਨਫੋਰਮੇਸ਼ਨ ਦੀ ਅਸੈਸ ਕਰ ਦਿੰਦੇ ਆ, ਓਕੇ ਕਰਦੇ ਹਾਂ। ਹੁਣ ਨੈਕਸਟ ਓਪਨ ਹੋਏਗਾ। ਆਪਣੇ ਪੀਐਮਵਾਈ ਦਾ ਪੇਜ ਓਪਨ ਹੋ ਗਿਆ। ਅਸੈਸ ਕੁਝ ਇਨਫੋਰਮੇਸ਼ਨਸ ਹੈ ਜੋ ਪਰਮਿਸ਼ਨਸ ਮੰਗਦਾ ਹੈ, ਉਹਨੂੰ ਅਲਾਉ ਕਰਨਾ। ਹੁਣ ਤੋਂ ਜੋ ਤੁਹਾਡੀ ਆਈਡੀ ਬਣੀ ਹੈ, ਆਈਡੀ ਤੁਹਾਨੂੰ ਸਭ ਨੂੰ ਸ਼ੇਅਰ ਕੀਤੀ ਹੈ, ਪਾਸਵਰਡ ਤੁਹਾਨੂੰ ਸਭ ਨੂੰ ਪਤਾ ਹੀ ਹੈ। ਉਹ ਆਈਡੀ ਜਿਵੇਂ ਆਪਾਂ ਬਰਾਊਜ਼ਰ ਵਿੱਚ ਖੋਲ੍ਹਦੇ ਸੀ ਨਾ, ਸੇਮ ਇਸੇ ਤਰ੍ਹਾਂ ਹੀ ਇਹਦੇ ਵਿੱਚ ਆਪਣੀ ਆਈਡੀ ਤੇ ਪਾਸਵਰਡ ਓਪਨ ਕਰਨਾ। ਹੁਣ ਜੋ ਆਪਾਂ ਪੀਐਮਵਾਈ ਦੀ ਐਪ ਦੁਆਰਾ ਵੀ ਕੰਮ ਕਰ ਸਕਦੇ ਹਾਂ ਅਤੇ ਪੀਐਮਵਾਈ ਦੀ ਵੈਬਸਾਈਟ ਦੁਆਰਾ ਵੀ। ਵੈਬਸਾਈਟ ਨੂੰ ਕਿਵੇਂ ਖੋਲ੍ਹਣਾ, ਉਹ ਤੁਹਾਨੂੰ ਪਤਾ ਹੀ ਸਭ ਨੂੰ, ਲਾਸਟ ਵੀਡੀਓ 'ਚ ਦੱਸਿਆ ਹੋਇਆ ਸੀ। ਤੇ ਆਪਾਂ ਹੁਣ ਅੱਜ ਐਪ ਕਿਵੇਂ ਖੋਲ੍ਹਣੀ ਹੈ। ਸੋ ਆਪਣੀ ਆਪਣੀ ਪੀਐਮਵਾਈ ਦੀ ਐਪ ਵੀ download ਕਰ ਲਈ ਜਾਵੇ। Thank you.